ਠੀਕ ਹੈ ਬਈ।
ਠੀਕ ਹੈ ਗੱਲ, 6,85,000 ਡਿਮਾਂਡ ਹੈ, ਟਰੈਕਟਰ ਦੇਵਾਂਗੇ ਜੀ 6 ਲੱਖ ਤੇ 10,000 ਦਾ।
ਹਾਂ ਬਈ।
ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂਗਾ, ਮੈਂ ਪਹਿਲਾਂ ਕਹਿ ਦੇਣਾ ਵੀਰੇ।
ਠੀਕ ਹੈ ਬਈ। ਹਾਂ ਬਈ।
ਸਾਰੇ ਟਰੈਕਟਰਾਂ ਦੀ ਸਰਵਿਸ ਕਰਕੇ ਦੇਵਾਂਗਾ।
ਹਾਂ ਬਈ।
ਛੋਟਾ ਟਰੈਕਟਰ ਦੇਵਾਂਗਾ, 1000 ਰੁਪਇਆ ਛੋੜ ਕਰੂੰਗਾ। ਠੀਕ ਹੈ ਗੱਲ ਵੀਰੇ।
ਠੀਕ ਹੈ ਬਈ। ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਬਈ ਸ਼ਰਮੇ ਨਾਲ ਮਿਲਾਉਣੇ ਆ, ਦਿੰਦੇ ਆ ਟਰੈਕਟਰਾਂ ਬਾਰੇ ਜਾਣਕਾਰੀ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕਿਵੇਂ ਢਿੱਲੋਂ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਦੁਪਹਿਰੇ ਦੁਪਹਿਰੇ ਲੱਗ ਗਿਆ ਤੂੰ ਮੇਰਾ।
ਹੋਰ ਯਾਰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਜੀ। ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਹੈ ਜੀ, ਤੇ ਟਰੈਕਟਰ ਦਿਖਾਊਂ ਮੈਂ ਆਪਦੇ ਹੀ, ਹੋਰ ਟਰੈਕਟਰ ਦਿਖਾਉਣਾ ਹੀ ਨਹੀਂ ਕੋਈ।
ਹਾਂ ਬਾਈ।
ਠੀਕ ਹੈ ਗੱਲ ਕਿ ਬਾਅਦ ਦੇ ਵਿੱਚ ਬਾਈ ਯਾਰ ਜੋ ਮੈਂ ਕਹਿਦਾ ਨਾ ਉਹ ਅਗਲਾ ਕੋਈ ਦਿੰਦਾ ਨਹੀਂ ਹੋਰ ਕੋਈ।
ਹਾਂ ਬਾਈ।
ਮੈਂ ਕੋਈ ਸੌਦਾ ਕਰਦਾ ਜਾਂ ਕੋਈ ਗਿਫਟ ਕਹਿਦਾ ਜਾਂ ਕੁਝ ਵੀ ਕਹਿਦਾ, ਕੋਈ ਹੋਰ ਨਹੀਂ ਦਿੰਦਾ ਜੀ।
ਹਾਂ ਹਾਂ ਬਾਈ।
ਉਹ ਕਹਿੰਦਾ ਅਸੀਂ ਕਿਹੜਾ ਕਿਹਾ ਸੀ ਤੈਨੂੰ।
ਹਾਂ ਬਾਈ।
ਇਸ ਕਰਕੇ ਫਿਰ ਆਪਦੇ ਟਰੈਕਟਰ ਦਿਖਾਉਣ ਲੱਗ ਗਿਆ ਮੈਂ।
ਠੀਕ ਹੈ ਬਾਈ।
ਤੈਨੂੰ ਸਭ ਤੋਂ ਪਹਿਲਾਂ ਤਾਂ ਆਹ ਦਿਖਾ, ਸੋਨਾਲੀਕਾ 22 ਮਾਡਲ ਆ, ਮਾਰ ਕੇ 22 ਦੇ ਆ, ਟਰੈਕਟਰ 23 ਮਾਡਲ ਆ। ਠੀਕ ਹੈ, ਟਾਇਰ ਆ, ਟਾਇਰ ਵੀ 23 ਮਾਡਲ ਆ।
ਠੀਕ ਹੈ ਬਾਈ।
ਟਰੈਕਟਰ ਚੱਲਿਆ ਬਾਈ ਇਹ 590 ਘੰਟੇ, ਪ੍ਰੋਪਰ 590 ਘੰਟੇ ਹੋਇਆ ਨਹੀਂ ਹਜੇ।
ਠੀਕ ਹੈ ਬਾਈ। ਹਾਂ ਬਾਈ।
ਠੀਕ ਹੈ ਗੱਲ ਆ, ਨਾਲ ਦੇ ਟਾਇਰ ਆ ਚਾਰੇ, ਬਿਲਕੁਲ ਨਵਾਂ ਬਾਈ, ਪੂਰੀਆਂ ਕੰਪਨੀ 'ਚ ਉਹਦੇ ਸਰਵਿਸਾਂ ਵੀ ਨਹੀਂ ਹੋਈਆਂ ਸੀਗੀਆਂ।
ਠੀਕ ਹੈ ਬਾਈ।
ਠੀਕ ਹੈ ਗੱਲ, ਤੇ ਰੇਟ ਹੈਗਾ ਜੀ ਇਹਦਾ 6.5 ਲੱਖ ਰੁਪਈਆ।
ਹਾਂ ਬਾਈ।
ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਨੋ, ਪੂਰੇ 6 ਲੱਖ ਦਾ।
ਹਾਂ ਬਾਈ। ਠੀਕ ਹੈ ਬਾਈ।
ਠੀਕ ਆ, ਉਦੋਂ ਬਾਅਦ 55 10 ਆ ਗਿਆ ਵੀਰੇ, ਸਾਰੇ ਟਾਇਰ ਇਹਦੇ ਨਾਲ ਦੇ ਆ ਤੇ ਸਾਰਾ ਓਰੀਜਨਲ ਆ ਬਾਈ, ਲਾ ਕੇ ਪਾ ਕੇ ਤਸੱਲੀ ਕਰ ਸਕਦਾ ਅਗਲਾ।
ਹਾਂ ਬਾਈ। ਹਾਂ ਬਾਈ।
6,75,000 ਡਿਮਾਂਡ ਆ, ਟਰੈਕਟਰ ਦੇਵਾਂਗੇ ਜੀ 6.5 ਲੱਖ।
ਠੀਕ ਹੈ ਬਾਈ।
ਠੀਕ ਹੈ ਗੱਲ ਵੀਰੇ। 2019 ਮਾਡਲ ਆ।
ਹਾਂ ਬਾਈ।
ਠੀਕ ਹੈ ਗੱਲ ਆ, ਟਾਇਰ ਮੂਹਰਲੇ ਨਵੇਂ ਪਵਾਏ ਸੀ ਆਪਾਂ, ਜਿਹੜੇ ਹੈਗੇ ਜੀ 80, ਸਾਰਾ ਓਰੀਜਨਲ ਆ ਬਾਈ।
ਹਾਂ ਬਾਈ।
ਠੀਕ ਹੈ ਗੱਲ, ਕੁੰਡਾ ਪੱਟੀ ਛਤਰੀ ਛਤਰੀ ਹੌਲੀ ਕੰਪਨੀ ਦੀ ਨਾਲ ਦੀ ਆ, 2000 ਵਾਲਾਂਗੇ ਆ ਤੇ 4000 ਦੀ ਲਾ ਦਾਂਗੇ, ਉਹ ਕੰਮ ਨਹੀਂ ਹੈਗਾ ਆਪਣੇ ਕੋਲੇ।
ਠੀਕ। ਹਾਂ ਬਾਈ।
ਟੌਪ ਮਾਡਲ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ, 70 80 ਜੈਕ ਆ।
ਹਾਂ ਬਾਈ। ਹਾਂ ਬਾਈ।
ਠੀਕ ਆ, 55 HP ਵਾਲਾ ਟਰਬੋ। ਠੀਕ ਹੈ ਗੱਲ ਭਾਈ, ਬਿਨਾਂ ਟਰਬੋ ਤੋਂ ਐਡੀਸ਼ਨਲ ਨਹੀਂ ਹੁੰਦਾ, ਬਿਨਾਂ ਟਰਬੋ ਤੋਂ ਸੁਪਰ ਹੁੰਦਾ।
ਠੀਕ ਹੈ ਬਾਈ।
ਜਿਹੜੇ ਹੁਣ ਆਉਂਦੇ ਆ ਸੁਪਰ ਪਲੱਸ ਆਉਂਦੇ ਆ, ਉਹ 53 HP ਹੁੰਦੇ ਆ।
ਠੀਕ। ਹਾਂ ਬਾਈ।
ਠੀਕ ਹੈ ਗੱਲ, ਕਾਗਜ਼ ਪੱਤਰਾਂ ਦੀ ਮੇਰੀ ਜ਼ਿੰਮੇਵਾਰੀ ਆ, ਲੋਨ ਫਾਈਨੈਂਸ ਹੋ ਜਾਣਗੇ ਸਾਰੇ ਟਰੈਕਟਰਾਂ ਜਿਹੜਾ ਦਿਖਾ ਰਿਹਾ ਵੀਰੇ ਮੈਂ।
ਠੀਕ ਹੈ ਬਾਈ।
ਪੁਰਾਣੇ ਕੱਟੇ ਜਾਣਗੇ, ਪੁਰਾਣੇ ਓਨੇ ਕੁ ਦਾ ਕੱਟਾਂਗੇ ਜਿੰਨੇ ਕੁ ਦਾ ਹੋਊਗਾ।
ਠੀਕ ਹੈ ਬਾਈ।
ਠੀਕ ਹੈ ਗੱਲ, 6,85,000 ਡਿਮਾਂਡ ਹੈ, ਟਰੈਕਟਰ ਦੇਵਾਂਗੇ ਜੀ 6 ਲੱਖ ਤੇ 10,000 ਦਾ।
ਹਾਂ ਬਾਈ।
ਬਾਕੀ ਮੌਕੇ ਤੇ ਮਾਨ ਸਨਮਾਨ ਹੋ ਜੂਗਾ, ਮੈਂ ਪਹਿਲਾਂ ਕਹਿ ਦੇਣਾ ਵੀਰੇ।
ਠੀਕ ਹੈ ਬਾਈ। ਹਾਂ ਬਾਈ।
ਸਾਰੇ ਟਰੈਕਟਰਾਂ ਦੀ ਸਰਵਿਸ ਕਰਕੇ ਦੇਵਾਂਗਾ।
ਹਾਂ ਬਈ।
ਛੋਟਾ ਟਰੈਕਟਰ ਦੇਵਾਂਗਾ, 1000 ਰੁਪਇਆ ਛੋੜ ਕਰੂੰਗਾ। ਠੀਕ ਹੈ ਗੱਲ ਵੀਰੇ?
ਠੀਕ ਹੈ ਬਈ।
ਉਸ ਤੋਂ ਬਾਅਦ ਆ ਗਿਆ ਅਰਜਨ, 2016 ਮਾਡਲ ਆ, ਪੰਜਾਬ ਨੰਬਰ ਹੈ ਵੀਰੇ ਇਹ।
ਹਾਂ ਬਈ।
ਠੀਕ ਹੈ ਗੱਲ, ਤੇ ਲੋਨ ਫਾਈਨੈਂਸ ਤੇ ਫੁੱਲ ਹੀ ਹੋ ਜੂ ਬਾਈ ਲਗਭਗ।
ਠੀਕ ਹੈ ਬਈ।
ਮੂਹਰਲੇ ਟਾਇਰ ਨਵੇਂ ਆ, ਪਿਛਲੇ 70 ਕੁ ਪੈਸੇ ਆ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਠੀਕ ਹੈ ਬਈ।
ਕਿਹਦਾ? ਠੀਕ ਹੈ ਗੱਲ ਬਾਈ।
ਹਾਂ ਬਈ।
ਇਹ ਟਰੈਕਟਰ ਦੇਵਾਂਗੇ 4.25 ਲੱਖ ਰੁਪਏ। ਠੀਕ ਆ, ਬਾਕੀ ਚਲਾ ਕੇ ਬਾਹ ਕੇ ਤਸੱਲੀ ਕਰ।
ਠੀਕ ਹੈ ਬਈ।
ਉਸ ਤੋਂ ਬਾਅਦ ਆ ਗਿਆ ਕਬੂਟਾ ਬਾਈ, ਜਮਾ ਨਵਾਂ ਟਰੈਕਟਰ ਹੈ, ਚਾਰੇ ਟਾਇਰ ਨਾਲ ਦੇ ਟਰੈਕਟਰ ਦੇ।
ਹਾਂ ਬਈ। ਠੀਕ ਹੈ ਬਈ।
ਆ ਡੈਕ ਡੁੱਕ ਜਾਂ ਵਿੱਚੇ ਆ, ਡਬਲ ਡਿਸਟ੍ਰੀਬਿਊਟਰ ਆ ਬਾਈ।
ਹਾਂ ਬਈ।
ਤੇ 5501 55 HP ਆ ਬਾਈ ਇਹ।
ਹਾਂ ਬਈ।
ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ ਬਈ।
ਤੇ ਜੇ ਕਿਸੇ ਭਰਾ ਨੇ ਕਹਿੰਦਾ ਬਾਈ ਇੱਥੇ ਕਲਮ ਲੱਗੀ ਆ ਨਾ, ਆਉਣ ਜਾਣ ਦਾ ਕਿਰਾਇਆ ਫ੍ਰੀ ਚ ਦੇਵਾਂਗੇ ਬਾਈ।
ਹਾਂ ਬਈ। ਠੀਕ ਹੈ ਬਈ।
ਸਾਰਾ ਓਰੀਜਨਲ ਹੈ ਜੀ, ਕੋਕਾ ਪੀਸ ਹੀ ਹੈ ਤਾਂ। ਇਹਦਾ ਰੇਟ ਹੈਗਾ ਜੀ 17 ਮਾਡਲ 18 ਦੀ ਆਰਸੀ ਹੈ, 4,95,000।
ਹਾਂ ਬਈ। ਹਾਂ ਬਈ।
ਟਰੈਕਟਰ ਦੇਣਾਗੇ ਬਾਈ ਜੀ 4.5 ਲੱਖ ਦਾ।
ਠੀਕ ਹੈ ਬਈ।
ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਜੀ 5210, ਇਹ 2020 ਮਾਡਲ ਆ ਬਾਈ।
ਹਾਂ ਬਈ।
4 ਸਪੀਡ ਟਰੈਕਟਰ ਆ, ਗੇਅਰ ਪ੍ਰੋ।
ਠੀਕ ਹੈ ਬਈ।
ਚਾਰੇ ਟਾਇਰ ਨਾਲ ਦੇ ਆ ਵੀਰੇ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਹਾਂ ਬਈ।
ਪੁਰਾਣਾ ਕੱਟ ਲਾਂਗੇ, ਲੋਨ ਫਾਈਨੈਂਸ ਹੋ ਜਾਊਗਾ।
ਠੀਕ ਹੈ ਬਈ।
6,95,000 ਡਿਮਾਂਡ ਆ ਬਾਈ, ਟਰੈਕਟਰ ਦੇ ਦਾਂਗੇ ਜੀ ਰੇਟ 6.5 ਲੱਖ ਰੁਪਏ ਦਾ।
ਹਾਂ ਬਈ। ਠੀਕ ਹੈ ਬਈ।
ਠੀਕ ਹੈ। ਉਸ ਤੋਂ ਬਾਅਦ ਆ ਗਿਆ ਜੀ 475, ਇਹ ਵੀ ਟਰੈਕਟਰ ਬਾਈ ਜੀ ਸਾਰਾ ਓਰੀਜਨਲ ਆ ਜੀ।
ਠੀਕ ਹੈ ਬਈ।
ਟਾਇਰ ਮੂਹਰਲੇ 70 ਕੁ ਪੈਸੇ ਆ, ਪਿਛਲੇ ਬਾਈ 45 ਕੁ ਪੈਸੇ ਟਾਇਰ ਆ। ਫਾਈਬਰ ਦੀ ਛਤਰੀ ਲੱਗੀ ਆ, ਡੰਡਾ ਪੱਟੀ ਹੁੱਕ ਹੈਗੀ ਆ।
ਠੀਕ ਹੈ ਬਈ।
ਤੇ ਰੇਟ ਹੈਗਾ 2,18,000 ਰੁਪਇਆ, ਇਹ ਟਰੈਕਟਰ ਹੈਗਾ ਪੂਰੇ 2 ਲੱਖ ਰੁਪਏ।
ਠੀਕ ਹੈ ਬਈ।
ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਫਾਰਮ 50 ਬਾਈ ਇਹ।
ਹਾਂ ਬਈ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਤੇ ਟਾਇਰ ਵਧੀਆ ਬਾਈ, ਅੱਧੇ ਕੁ ਟਾਇਰ ਹੈਗੇ ਆ। ਡੰਡਾ ਪੱਟੀ ਛਤਰੀ ਇਹਦੇ ਨਾਲ ਵੀ ਸਾਰਾ ਸਮਾਨ ਆ ਵੀਰੇ।
ਠੀਕ ਹੈ ਬਈ।
ਠੀਕ ਹੈ ਗੱਲ।
ਹਾਂ ਬਈ।
1,65,000 ਡਿਮਾਂਡ ਆ, ਟਰੈਕਟਰ ਲੈਣਾ 1,35,000 ਦਾ।
ਠੀਕ ਹੈ ਬਈ।
ਉਸ ਤੋਂ ਬਾਅਦ ਆ ਗਿਆ ਜੀ 2010 ਮਾਡਲ, ਇਹ ਹਰਿਆਣਾ ਨੰਬਰ ਆ, ਡੈਕ ਡੁੱਕ ਜਿਹਾ ਵਿੱਚ ਆ, ਡੰਡਾ ਪੱਟੀ ਦਾ ਕੁਛ ਨਾਲ ਆ ਵੀਰੇ। ਜ਼ਿਮੀਂਦਾਰ ਟਰੈਕਟਰ ਆਪਣੇ ਗੁਆਂਢੀਆਂ ਦਾ। ਰੇਟ 1,70,000 ਆ, ਸੌਰੀ 2,70,000, ਟਰੈਕਟਰ ਦੇਵਾਂਗੇ 2.5 ਲੱਖ ਰੁਪਏ ਦਾ।
ਠੀਕ ਹੈ ਬਈ।
ਉਸ ਤੋਂ ਬਾਅਦ 2022 ਮਾਡਲ, ਪੰਜਾਬ ਨੰਬਰ ਆ ਵੀਰੇ ਇਹ। ਜਿੰਨੇ ਦਾ ਟਰੈਕਟਰ ਓਨੇ ਦਾ ਲੋਨ।
ਠੀਕ ਹੈ ਬਈ।
ਠੀਕ ਹੈ ਗੱਲ। ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਪਿਛਲੇ ਬਾਈ 70 80 ਪੈਸੇ ਟਾਇਰ ਹੈਗੇ ਆ।
ਹਾਂ ਬਈ।
ਸਾਰਾ ਓਰੀਜਨਲ ਆ ਵੀਰੇ। 275 ਡਿਮਾਂਡ ਆ, ਟਰੈਕਟਰ ਦੇ ਦਾਂਗੇ, ਸੌਰੀ 475 ਡਿਮਾਂਡ ਆ, ਟਰੈਕਟਰ ਦਾ 4,40,000 ਦਾ।
ਠੀਕ ਹੈ ਬਈ।
ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਆਪਣੇ ਕੋਲੇ 2011 ਮਾਡਲ।
ਹਾਂ ਬਈ।
475।
ਠੀਕ ਹੈ ਬਈ।
ਠੀਕ ਹੈ ਗੱਲ। ਮਾਡਲ ਹੈਗਾ 2011 ਮਾਡਲ, 2,65,000 ਡਿਮਾਂਡ ਹੈ ਬਾਈ।
ਹਾਂ ਬਈ।
ਟਰੈਕਟਰ ਦੇ ਦਾਂਗੇ 2,45,000 ਰੁਪਏ ਦਾ।
ਠੀਕ ਹੈ ਬਈ।
ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ 265, ਸਾਰਾ ਓਰੀਜਨਲ ਆ ਬਾਈ।
ਹਾਂ,
ਮੂਹਰਲੇ ਟਾਇਰ 90 95 ਪੈਸੇ ਆ, ਪਿਛਲੇ ਹੈਗੇ ਜੀ ਅੱਧੇ ਤੋਂ 45 ਪੈਸੇ। 2,15,000 ਰੁਪਏ ਡਿਮਾਂਡ ਆ। 2 ਲੱਖ ਰੁਪਏ ਕਹਿੰਦਾ ਮੈਨੂੰ, 1,90,000 ਦਾ ਦੇ ਦਾਂਗੇ। ਮੈਂ ਤਾਂ ਦੋ ਕਹਿਣ ਨੂੰ ਫਿਰਦਾ ਸੀ, ਕਹਿੰਦਾ 1.90 ਦਾ ਦਾਂਗੇ।
ਠੀਕ ਹੈ ਬਈ।
ਆਹ ਕਿਹਦਾ ਬਾਈ? ਇਹ ਵੀ ਤੁਹਾਡਾ? ਲਓ ਜੀ। ਉਸ ਤੋਂ ਬਾਅਦ 93 ਮਾਡਲ 265 ਜੀ, ਟਾਇਰ ਚੰਗੇ ਆ ਬਾਈ, 90 90 85 90 ਪੈਸੇ ਟਾਇਰ ਹੈਗੇ ਆ ਜੀ।
ਸੌਰੀ।
1,52,000 ਰੁਪਇਆ ਲਿਖਿਆ ਬਾਈ ਨੇ।
ਹਾਂ ਬਈ।
ਹਰਿਆਣਾ ਨੰਬਰ ਆ ਸੱਤੇ ਦਾ, ਟਰੈਕਟਰ ਦੇ ਦੂ 1,35,000 ਦਾ।
ਠੀਕ ਹੈ ਬਈ।
ਕਿੱਥਾ ਟਰੈਕਟਰ? ਤਾਂ ਇੱਕ ਮਿੰਟ ਉੱਥੇ ਆ, ਉਹ ਟਰੈਕਟਰ ਕੋਲ ਚਲੋ। ਉਸ ਤੋਂ ਬਾਅਦ ਆਸ਼ਾ ਟਰੈਕਟਰ ਬਾਈ ਸਾਰਾ ਓਰੀਜਨਲ ਆ, ਮੂਹਰਲੇ ਟਾਇਰ ਬਾਈ 45 ਕੁ ਪੈਸੇ ਆ, ਪਿਛਲੇ ਹੈਗੇ ਬਾਈ 80 85 ਪੈਸੇ ਟਾਇਰ। ਪੰਜਾਬ ਨੰਬਰ ਆ, ਸਾਰਾ ਓਰੀਜਨਲ ਟਰੈਕਟਰ ਸੋਹਣਾ ਬਹੁਤ ਆ ਵੀਰੇ।
ਹਾਂ ਬਈ।
94 ਮਾਡਲ, 1,45,000। ਕਿੰਨੇ ਦਾ ਪਤਾ? 1,30,000 ਦਾ ਟਰੈਕਟਰ ਦੇ ਦੂਗਾ। ਠੀਕ ਹੈ ਗੱਲ।
ਹਾਂ ਬਈ।
ਉਸ ਤੋਂ ਬਾਅਦ 45 ਵਾਲਾ ਸੋਨਾਲੀਕਾ, ਠੀਕ ਹੈ, 2013 ਮਾਡਲ ਆ ਵੀਰੇ। ਸਿੰਪਲ ਸਟੀਅਰਿੰਗ ਦੇ ਵਿੱਚ ਆ, ਸੱਤ ਮੂਹਰਲੇ ਬੱਟੇ ਟਾਇਰ ਪਾਏ ਹੋਇਆ ਬਾਈ ਨੇ, ਟਾਇਰ ਹੈਗਾ 45 ਕੁ ਪੈਸੇ। ਟਰੈਕਟਰ ਓਰੀਜਨਲ ਸਾਰਾ, ਡਬਲ ਡਿਸਟ੍ਰੀਬਿਊਟਰ ਆ, ਸਟੀਅਰਿੰਗ ਸਿੰਪਲ ਆ, ਕਲੱਚ ਡਬਲ ਆ,
ਹਾਂ ਬਈ।
Double clutch
double clutch, side gear ਹੈ ਜੀ। ਬਾਈ ਲਿਖੀ ਬੈਠਾ 2,90,000।
ਠੀਕ ਹੈ ਬਈ।
ਬਾਈ ਕਿੰਨੇ ਦਾ
ਦੇ ਦਿਆਂਗੇ 270 ਦਾ।
ਜਾਇਜ਼ ਦੱਸੋ ਬਾਈ?
ਮੈਂ ਤਾਂ ਕੇ 45
2.5 ਲੱਖ ਦਾ।
65 ਕਾ 60 ਕਰ ਦੇ ਚੱਲ।
ਚਲੋ ਜੀ, 55,000 ਦਾ ਬਾਈ ਤੋਂ ਟਰੈਕਟਰ ਹੈ। ਬਾਈ ਨੰਬਰ ਕਿੰਨਾ?
ਨੰਬਰ ਹੈਗਾ ਬਾਈ 77103
77103
40014 ਜਾਂ
400 14 ਜੀ।
14।
ਕਿਹੜਾ ਪਿੰਡ ਆ?
ਲੇਲੇ ਵਾਲਾ।
ਲੇਲੇ ਵਾਲਾ ਪਿੰਡ ਆ। ਬਾਈ ਨਾਲ ਕੰਟੈਕਟ ਕਰ ਲਿਓ ਸਿੱਧਾ। ਠੀਕ ਹੈ ਗੱਲ। ਉਦੋਂ ਬਾਅਦ ਦੇ ਵਿੱਚ ਹੈਗਾ 855, 2020 ਮਾਡਲ ਆ ਬਾਈ।
ਹਾਂ ਬਈ।
ਪਿਛਲੇ ਟਾਇਰ ਹੈਗਾ ਬਾਈ 95 ਪੈਸੇ, ਮੂਹਰਲੇ ਬਾਈ ਹੈਗਾ ਅੱਧੇ ਕੁ।
ਠੀਕ ਹੈ ਬਈ।
ਠੀਕ ਹੈ, ਲੋਨ ਫਾਈਨੈਂਸ ਹੋ ਜੂ, ਪੰਜਾਬ ਨੰਬਰ ਦੇ ਵਿੱਚ ਆ ਬਾਈ।
ਹਾਂ ਬਈ।
ਪੁਰਾਣਾ ਕੱਟਿਆ ਜਾਊ। 6,35,000 ਡਿਮਾਂਡ ਆ। ਟਰੈਕਟਰ ਦੇ ਦਾਂਗੇ ਬਾਈ ਇਹ 5,95,000 ਦਾ।
ਠੀਕ ਹੈ ਬਈ।
ਫਾਈਬਰ ਦੀ ਛਤਰੀ ਅੱਗੇ, ਡੰਡਾ ਪੱਟੀ ਸਭ ਕੁਝ ਨਾਲ ਆ ਵੀਰੇ।
ਹਾਂ ਬਈ।
ਠੀਕ ਹੈ ਗੱਲ। ਪੰਜ ਸੱਤ ਟਰੈਕਟਰ ਆਪਣੇ ਘਰੇ ਵੀ ਖੜੇ ਆ ਬਾਈ।
ਠੀਕ ਹੈ ਬਈ।
ਠੀਕ ਹੈ ਗੱਲ। ਕਿਉਂ ਤੇ ਇਸ ਕਰਕੇ ਥੋੜੇ ਜਿਹੇ ਟਰੈਕਟਰ ਲਿਆਉਣੇ ਆ, ਬਾਕੀ ਘਰੇ ਖੜੇ ਆ ਬਾਈ।
ਠੀਕ ਹੈ ਬਈ।
ਠੀਕ ਹੈ। 963 ਖੜਾ ਜੀ, 745 ਖੜਾ ਜੀ, ਫਾਰਮ 60 ਖੜਾ ਜੀ, ਸੋਨਾਲੀਕਾ ਖੜਾ, ਕਾਫੀ ਟਰੈਕਟਰ ਘਰੇ ਖੜੇ ਆ ਬਾਈ। ਠੀਕ ਹੈ ਗੱਲ।
ਠੀਕ ਹੈ ਬਈ।
ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਰ ਲਿਓ, ਯਾਰਾਂ ਨੂੰ ਕਰ ਲਿਓ ਫੋਨ। WhatsApp number 8872945145, calling number 9478845145।
ਠੀਕ ਹੈ ਬਈ।
ਠੀਕ ਹੈ ਬਾਈ। ਬੇਨਤੀ ਹੱਥ ਬੰਨ ਕੇ, ਯਾਰਾਂ ਨੂੰ ਫੋਨ ਉਹੀ ਕਰਿਆ ਕਰੋ ਜਿਗਰਿਆਂ ਵਾਲੇ।
ਠੀਕ ਹੈ ਬਈ।
ਠੀਕ ਹੈ ਗੱਲ?
ਹਾਂ ਬਈ।
ਵਿਸ਼ਵਾਸ ਵਾਲੇ ਬੰਦੇ ਫੋਨ ਕਰੇ, ਜਿਹਨੂੰ ਸ਼ਰਮੇ ਤੇ ਵਿਸ਼ਵਾਸ ਆ ਉਹ ਫੋਨ ਕਰੇ, ਜਿਹਨੂੰ ਨਹੀਂ ਵਿਸ਼ਵਾਸ ਨਾ ਕਰੋ।
ਠੀਕ ਹੈ ਬਈ।
ਠੀਕ ਹੈ ਜੀ, ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ।
ਹਾਂ ਬਈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਬਈ।